ਸਰਦਾਰ ਕੁਲਵਿੰਦਰ ਸਿੰਘ ਦਿੱਲੀ, ਪਰਿਵਾਰ ਸੁੱਖ ਸ਼ਾਂਤੀ ਚੜ੍ਹਦੀ ਕਲਾ, ਬੱਚੇ ਦੀ ਦਾਤ ਬਖਸ਼ੋ। ਅੰਜੂ ਕਾਰੋਬਾਰਾਂ ਦੀ ਅਰਦਾਸ, ਨੌਕਰੀ ਦੀ ਦਾਤ ਬਖਸ਼ੋ। ਸਰਦਾਰ ਸਿੰਘ ਸਪੁੱਤਰ ਸਰਦਾਰ ਮੁਖਤਿਆਰ ਸਿੰਘ ਧੋੜੀ, ਸੱਚੇ ਪਾਤਸ਼ਾਹ ਜੀਓ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ। ਸਰਦਾਰ ਕਰਨੇ। ਸਰਦਾਰ ਕਿਰਪਾਲ ਸਿੰਘ ਧੰਤੌੜੀ, ਸੇਵਕ ਪਰਿਵਾਰ ਦੀ ਅਰਦਾਸ। ਸਰਦਾਰ ਕਿਰਪਾਲ ਸਿੰਘ ਜੀ ਦੇ ਨੂੰਹ ਸੁਪੁੱਤਰ ਬਲਵਿੰਦਰ ਸਿੰਘ ਅਤੇ ਕੋਮਲਜੀਤ ਕੌਰ USA ਵਿੱਚ ਪੱਕੇ ਹੋਣ। ਜਤਿੰਦਰ ਸਿੰਘ ਦੇ ਸੰਜੋਗਾਂ ਦੀ ਸੁੱਖ ਨਾਲ ਪੂਰੀ ਹੋਈ ਦਿੱਤੀਆਂ ਦਾਤਾਂ ਦੇ ਸ਼ੁਕਰਾਨੇ ਦੀ ਅਰਦਾਸ। ਸਿਰ ਤੇ ਮਿਹਰਾਂ ਭਰੇ ਹੱਥ ਰੱਖਣਾ, ਸੰਗ ਸਹਾਈ ਹੋਣਾ। ਸਰਦਾਰ ਤਰਵਿੰਦਰ ਸਿੰਘ, ਸਰਦਾਰ ਸਤਵਿੰਦਰ ਸਿੰਘ ਐਡਵੋਕੇਟ, ਘਰ ਪਰਿਵਾਰ ਵਿਦੇਸ਼ ਵਿੱਚ ਚੜ੍ਹਦੀ ਕਲਾ, ਹਰ ਮੈਦਾਨ ਫਤਿਹ, ਬੱਚਿਆਂ ਦੇ ਕਾਰਜ ਰਾਸ ਕਰਨੇ, ਮਿਹਰਾਂ ਬਣਾ ਕੇ ਰੱਖਣੀਆਂ ਸੱਚੇ ਪਾਤਸ਼ਾਹ ਜੀਓ, ਅੰਗ ਸੰਗ ਸਹਾਈ ਹੋ ਕਰਕੇ ਕਾਰਜ ਰਾਸ ਕਰਨੇ। ਸਰਦਾਰ ਨਰਿੰਦਰ ਸਿੰਘ ਹੋੜਾ ਦਿੱਲੀ, ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ। ਸਰਦਾਰ ਜੋਗਿੰਦਰ ਸਿੰਘ ਹੋੜਾ ਦਿੱਲੀ, ਸਰਦਾਰ ਅਮਨਜੋਤ ਸਿੰਘ ਦੀ ਸੰਜੋਗਾਂ ਦੀ ਅਰਦਾਸ। ਸਰਦਾਰ ਅਮਰੀਕ ਸਿੰਘ ਦਿੱਲੀ, ਸੁੱਖ ਸ਼ਾਂਤੀ ਚੜ੍ਹਦੀ ਕਲਾ। ਸਰਦਾਰਨੀ ਬਲਵਿੰਦਰ ਕੌਰ ਭੱਲਾ ਦਿੱਲੀ, ਗੁਰਦੀਪ ਸਿੰਘ ਦੇ ਸੰਜੋਗਾਂ ਦੀ ਅਰਦਾਸ, ਕਾਰੋਬਾਰਾਂ ਵਿੱਚ ਵਾਧੇ, ਸੁੱਖ ਸ਼ਾਂਤੀ, ਨਾਮਦਾਨ। ਸਰਦਾਰ ਦਵਿੰਦਰ ਸਿੰਘ, ਸਰਦਾਰ ਪਰਮਿੰਦਰ ਸਿੰਘ ਵਿਆਹ ਦਾ ਸ਼ੁਕਰਾਨਾ, ਕਾਰੋਬਾਰਾਂ 'ਚ ਵਾਧੇ, ਚੜ੍ਹਦੀ ਕਲਾ, ਨਾਮਦਾਨ, ਸੁੱਖ ਸ਼ਾਂਤੀ। ਸਰਦਾਰ ਰਵਿੰਦਰ ਸਿੰਘ ਦਿੱਲੀ, ਕਾਰੋਬਾਰ ਚੜ੍ਹਦੀ ਕਲਾ। ਹਰ ਸਿਮਰਨ ਕੌਰ ਸੰਜੋਗਾਂ ਦੀ ਅਰਦਾਸ, ਦਰਸ਼ਨ ਦੀਦਾਰ, ਨਾਮ ਦੀ ਦਾਤ। ਸਰਦਾਰ ਸਤਪਾਲ ਸਿੰਘ ਵਿਸ਼ਨੂੰ ਗਾਰਡਨ ਦਿੱਲੀ, ਕਵਲਜੀਤ ਸਿੰਘ, ਸਰਦਾਰ ਰਵਿੰਦਰ ਸਿੰਘ ਬੱਚਿਆਂ ਨੂੰ ਸੁਮੱਤ ਵਿੱਦਿਆ ਦੀ ਦਾਤ, ਚੜ੍ਹਦੀ ਕਲਾ, ਸੁੱਖ ਸ਼ਾਂਤੀ। ਬੀਬੀ ਜਤਿੰਦਰ ਕੌਰ, ਸਵਰਗਵਾਸੀ ਬੀਬੀ ਹਰਨਾਮ ਕੌਰ ਚਰਨਾਂ ਦਾ ਨਿਵਾਸ ਬਖਸ਼ਿਸ਼ ਕਰਨਾ। ਕੁਲਵੀਨ ਕੌਰ ਸੁਮੱਤ ਬਖਸ਼ਣੀ, ਚੜ੍ਹਦੀ ਕਲਾ, ਸੁੱਖ ਸ਼ਾਂਤੀ। ਸ਼੍ਰੀ ਕ੍ਰਿਸ਼ਨ ਕੁਮਾਰ ਫਰੀਦਾਬਾਦ, ਮਾਤਾ ਪਿਤਾ ਦੀ ਯਾਦ ਵਿੱਚ ਕਾਕਾ ਹਰ ਸਿੰਘ ਦੀ ਚੜ੍ਹਦੀ ਕਲਾ, ਸਮੂਹ ਕਾਰਜ ਰਾਸ ਕਰਨੇ, ਚਰਨਾਂ ਨਾਲ ਜੋੜਨਾ। ਸਰਦਾਰ ਹਰਪ੍ਰੀਤ ਸਿੰਘ ਕੁਰਸ਼ੇਤਰ, ਸ਼ੁਕਰਾਨੇ ਦੀ ਅਰਦਾਸ। ਗੁਰਸੀਰਤ ਸਿੰਘ ਚੜ੍ਹਦੀ ਕਲਾ, ਸੁੱਖ ਸ਼ਾਂਤੀ, ਕੈਨੇਡਾ ਵਿੱਚ PR ਦੀ ਦਾਤ ਵਾਸਤੇ। ਸਰਦਾਰ ਮਨਪ੍ਰੀਤ ਸਿੰਘ ਸਪੁੱਤਰ ਸਰਦਾਰ ਹਰਜੋਤ ਸਿੰਘ ਕੈਨੇਡਾ ਚੜ੍ਹਦੀ ਕਲਾ, ਦੇਹ ਅਰੋਗਤਾ। ਬੀਬੀ ਹਰਲੀਨ ਕੌਰ ਵਿਦੇਸ਼ਾਂ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ। ਸਰਦਾਰ ਅਮਰਜੀਤ ਸਿੰਘ ਸਪੁੱਤਰ ਸਰਦਾਰ ਕਵਲਜੀਤ ਸਿੰਘ, ਘਰ ਪਰਿਵਾਰ ਸੁੱਖ ਸ਼ਾਂਤੀ, ਦੇਹ ਅਰੋਗਤਾ। ਸਰਦਾਰ ਇਕਬਾਲ ਸਿੰਘ, ਸਰਦਾਰ ਰਣਜੀਤ ਸਿੰਘ ਕੁਰਸ਼ੇਤਰ, ਬੀਬੀ ਜਸਪ੍ਰੀਤ ਕੌਰ ਕੈਨੇਡਾ ਵਿੱਚ ਪਹੁੰਚਣ ਦਾ ਸ਼ੁਕਰਾਨਾ। ਕਾਕਾ ਸ਼ਰਨਜੀਤ ਸਿੰਘ USA ਦੀ ਦਾਤ ਬਖਸ਼ਿਸ਼ ਕਰੋ। ਸਰਦਾਰ ਨਿਰਵੈਰ ਸਿੰਘ ਦਿੱਲੀ, ਕਾਕਾ ਨਿਰਵੈਰ ਸਿੰਘ ਦੇ ਹੋਣ ਤੇ ਸ਼ੁਕਰਾਨਾ, USA ਤੇ ਵੀਜ਼ੇ ਦੀ ਦਾਤ ਬਖਸ਼ਿਸ਼ ਕਰਨੀ, ਮਿਹਰਾਂ ਕਰਨੀਆਂ ਸੱਚੇ ਪਾਤਸ਼ਾਹ ਜੀਓ। ਸਰਦਾਰ ਜਸਕਰਨ ਸਿੰਘ ਸਪੁੱਤਰ ਸਰਦਾਰ ਨਿਰਮਲ ਸਿੰਘ ਪਰਿਵਾਰ ਦੀ ਦੇਹ ਅਰੋਗਤਾ। ਸਰਦਾਰ ਅਮਰਿੰਦਰ ਸਿੰਘ ਜੀ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ। ਮਾਤਾ ਜੀ ਨੂੰ, ਮਾਤਾ ਭੁਪਿੰਦਰ ਕੌਰ ਜੀ ਨੂੰ ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕਰਨੀ। ਬਾਬਾ ਅਮਰੀਕ ਸਿੰਘ ਜੀ ਸਾਬਕਾ ਹੈੱਡ ਗ੍ਰੰਥੀ ਚੜ੍ਹਦੀ ਕਲਾ, ਗੁਰੂ ਘਰ ਦੀਆਂ ਸੇਵਾਵਾਂ, ਤੰਦਰੁਸਤੀ ਭਰਿਆ ਜੀਵਨ ਬਖਸ਼ਣਾ। ਕਾਕਾ ਅੰਸ਼ਦੀਪ ਸਿੰਘ ਵਿਦੇਸ਼ ਵਿੱਚ ਚੜ੍ਹਦੀ ਕਲਾ। ਕਾਕਾ ਬਲਦੀਪ ਸਿੰਘ ਸੰਜੋਗਾਂ ਦੀ ਅਰਦਾਸ, ਦਰੋਂ ਘਰੋਂ ਰਹਿਮਤਾਂ ਕਰਨੀਆਂ ਸੱਚੇ ਪਾਤਸ਼ਾਹ ਜੀਓ।
ਸਰਦਾਰ ਗੁਰਚਰਨ ਸਿੰਘ, ਸਰਦਾਰ ਨਵਨੀਤ ਸਿੰਘ ਪਿਪਲੀ ਸੁੱਖ ਸ਼ਾਂਤੀ, ਪੂਜਾ ਬੇਟੀ ਵਿਦੇਸ਼ ਜਾਣ ਦਾ ਸ਼ੁਕਰਾਨਾ, ਬੱਚਿਆਂ ਨੂੰ ਆਸਟ੍ਰੇਲੀਆ ਦੀ ਪੀਆਰ ਦੀ ਦਾਤ। ਸਰਦਾਰ ਗੁਰਮੀਤ ਸਿੰਘ ਢੀਂਗੜਾ ਬਰੇਲੀ ਯੂਪੀ, ਪਰਿਵਾਰ ਦੀ ਸੁੱਖ ਸ਼ਾਂਤੀ, ਕਾਰੋਬਾਰਾਂ 'ਚ ਬਰਕਤਾਂ, ਚੜ੍ਹਦੀ ਕਲਾ। ਬੇਟੀ ਪ੍ਰਭਲੀਨ ਕੌਰ ਵਿਦਿਆ ਦੀ ਦਾਤ, ਬੇਟਾ ਗੁਰਤੇਜ ਸਿੰਘ ਵਿਦਿਆ ਦੀ ਦਾਤ। ਸਰਦਾਰ ਸਰਦਾਰ ਸਿੰਘ ਢੀਂਗੜਾ ਦਿੱਲੀ, ਸਰਦਾਰ ਤਜਿੰਦਰ ਸਿੰਘ ਓਬਰਾਏ ਸੂਰਤ, ਸਰਦਾਰ ਮਲਕੀਤ ਸਿੰਘ ਦਿੱਲੀ ਸੁੱਖ ਸ਼ਾਂਤੀ ਚੜ੍ਹਦੀ ਕਲਾ। ਸਰਦਾਰ ਕਵਲਜੀਤ ਸਿੰਘ, ਸਰਦਾਰ ਸਤਪਾਲ ਸਿੰਘ ਬਤਰਾ, ਅਮਨਪ੍ਰੀਤ ਕੌਰ ਸੁਪਤਨੀ ਅਮਨਜੀਤ ਸਿੰਘ ਕਾਰੋਬਾਰਾਂ 'ਚ ਵਾਧੇ, ਕਵਲਜੀਤ ਸਿੰਘ ਜੀ ਨੂੰ ਸੁਪੁੱਤਰ ਦੀ ਦਾਤ ਬਖਸ਼ੋ। ਸਰਦਾਰ ਸੁਖਦੀਪ ਸਿੰਘ ਦਿੱਲੀ ਸੁੱਖ ਸ਼ਾਂਤੀ ਕਾਰੋਬਾਰਾਂ ਵਿੱਚ ਵਾਧੇ। ਸਰਦਾਰ ਮਨਜੀਤ ਸਿੰਘ ਸੁਪੁੱਤਰ ਸਰਦਾਰ ਬਿਸ਼ਨ ਸਿੰਘ ਸੈਕਟਰ 2, ਮਾਤਾ ਸੁਰਜੀਤ ਕੌਰ ਉਹਨਾਂ ਦਾ ਬੇਟਾ ਸਰਦਾਰ ਮਨਜੀਤ ਸਿੰਘ ਸਮੂਹ ਪਰਿਵਾਰ ਦੇਹ ਅਰੋਗਤਾ, ਨਾਮਦਾਨ, ਕਾਰੋਬਾਰਾਂ ਵਿੱਚ ਵਾਧੇ, ਸੁੱਖ ਸ਼ਾਂਤੀ ਚੜ੍ਹਦੀ ਕਲਾ। ਸਰਦਾਰ ਨਸੀਬ ਸਿੰਘ ਰਾਮਚੰਦਰ ਕਲੋਨੀ ਕੁਰੂਕਸ਼ੇਤਰ, ਪ੍ਰਦੇਸ਼ ਵਿੱਚ ਬੱਚਿਆਂ ਦੇ ਸੈੱਟ ਹੋਣ ਦੀ ਅਰਦਾਸ। ਪ੍ਰਭਜੋਤ ਅਤੇ ਜਸਲੀਨ ਕੌਰ ਵਿਦਿਆ ਦੀ ਦਾਤ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ। ਗੁਰਸ਼ਾਨ ਸਿੰਘ, ਸੁਖਵਿੰਦਰ ਸਿੰਘ, ਪੁਸ਼ਵਿੰਦਰ ਸਿੰਘ ਵਿਦੇਸ਼ ਪੀਆਰ ਦੀ ਦਾਤ। ਬਾਪੂ ਨਸੀਬ ਸਿੰਘ ਜੀ ਦੇ ਸਮੂਹ ਪਰਿਵਾਰ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖਣਾ, ਅੰਗ ਸੰਗ ਸਹਾਈ ਰਹਿਣਾ, ਕਿਰਪਾ ਬਣਾ ਕੇ ਰੱਖਣੀ। ਸਰਦਾਰ ਹਰਗੁਣ ਸਿੰਘ ਸੁਪੁੱਤਰ ਸਰਦਾਰ ਹਰਮੀਤ ਸਿੰਘ ਸੈਕਟਰ 2, ਬੱਚੀ ਜਸਮੀਨ ਕੌਰ, ਕਾਕਾ ਗੁਰਸ਼ਾਨ ਸਿੰਘ, ਕਾਕਾ ਮਨਰੂਪ ਸਿੰਘ ਚੜ੍ਹਦੀ ਕਲਾ। ਦਾਤਾ ਜੀ ਸੁਖਦੇਵ ਸਿੰਘ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ, ਚੜ੍ਹਦੀ ਕਲਾ। ਬੱਚੇ ਮਨਰੂਪ ਸਿੰਘ ਨੂੰ ਦੇਹ ਅਰੋਗਤਾ। ਸਮੂਹ ਸੇਵਕ ਪਰਿਵਾਰ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖਣਾ, ਗੁਰੂ ਚਰਨਾਂ ਨਾਲ ਜੋੜ ਕੇ ਰੱਖਣਾ, ਹਰਮੀਤ ਸਿੰਘ ਦੀ ਚੜ੍ਹਦੀ ਕਲਾ ਕਰਨੀ। ਸਰਦਾਰ ਗੁਰਬਾਜ ਸਿੰਘ ਸਰਪੰਚ, ਕਾਕਾ ਗੁਰਰਹਿਮਤ ਸਿੰਘ ਚੜ੍ਹਦੀ ਕਲਾ, ਘਰ ਪਰਿਵਾਰ ਸੁੱਖ ਸ਼ਾਂਤੀ ਅੰਗ ਸੰਗ ਸਹਾਈ ਹੋਣਾ। ਸਰਦਾਰ ਸੰਦੀਪ ਸਿੰਘ, ਸਰਦਾਰ ਗੁਰਦੀਪ ਸਿੰਘ ਸੁਪੁੱਤਰ ਸਰਦਾਰ ਕਸ਼ਮੀਰ ਸਿੰਘ ਵਿਦੇਸ਼ ਵਿੱਚ ਪੱਕੇ ਹੋਣ ਦੀ ਅਰਦਾਸ। ਸਰਦਾਰ ਦਵਿੰਦਰ ਸਿੰਘ ਸੁਪੁੱਤਰ ਸਰਦਾਰ ਨਿਧਾਨ ਸਿੰਘ ਪਰਿਵਾਰ ਦੀ ਸੁੱਖ ਸ਼ਾਂਤੀ। ਸਰਦਾਰ ਅਗਮਜੋਤ ਸਿੰਘ, ਗੁਣਤਾਜ ਸਿੰਘ ਦੇਹ ਅਰੋਗਤਾ ਚੜ੍ਹਦੀ ਕਲਾ। ਸਰਦਾਰ ਗੁਰਵਿੰਦਰ ਸਿੰਘ ਢਿੱਲੋਂ, ਬੇਟਾ ਮਨਿੰਦਰ ਸਿੰਘ ਪੀਆਰ ਦੀ ਦਾਤ ਬਖਸ਼ੋ, ਬੇਟੀ ਨਵਨੀਤ ਕੌਰ ਨੂੰ ਵਿਜੇ ਅਤੇ ਸੰਜੋਗਾਂ ਦੀ ਦਾਤ। ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਨੌਕਰੀ ਤਰੱਕੀਆਂ ਤੇ ਤੰਦਰੁਸਤੀ ਦਾ ਜੀਵਨ ਬਖਸ਼ੋ, ਮਿਹਰਾਂ ਕਰੋ, ਅੰਗ ਸੰਗ ਸਹਾਈ ਹੋਵੋ। ਸਰਦਾਰ ਚਰਨਜੀਤ ਸਿੰਘ, ਸਰਦਾਰ ਜਗਜੀਤ ਸਿੰਘ ਨਵੀਂ ਮੁੰਬਈ, ਕਾਕਾ ਜਸਪ੍ਰੀਤ ਸਿੰਘ, ਨਵਜੋਤ ਸਿੰਘ ਸੰਜੋਗਾਂ ਦੀ ਅਰਦਾਸ। ਪੋਤਰਾ ਇਕਬੀਰ ਸਿੰਘ, ਮਾਤਾ ਸਿਮਰਜੀਤ ਕੌਰ ਸੁਪਤਨੀ ਚਰਨਜੀਤ ਸਿੰਘ, ਸੁਪੁੱਤਰ ਜਗਦੀਸ਼ ਸਿੰਘ। ਸੱਚੇ ਪਾਤਸ਼ਾਹ ਜੀਓ, ਇਸ ਬੱਚੇ ਇਕਬੀਰ ਸਿੰਘ ਦਾ ਸ਼ੁਕਰਾਨਾ ਅਤੇ ਨਾਨਾ ਕੁਲਵੰਤ ਸਿੰਘ ਸਮੂਹ ਪਰਿਵਾਰ ਵੱਲੋਂ ਚੜ੍ਹਦੀ ਕਲਾ ਦੀ ਅਰਦਾਸ। ਮਿਹਰਾਂ ਕਰਨੀਆਂ, ਅੰਗ ਸੰਗ ਸਹਾਈ ਹੋਣਾ, ਕਾਕਾ ਇਕਬੀਰ ਸਿੰਘ ਨੂੰ ਚੜ੍ਹਦੀ ਕਲਾ ਬਖਸ਼ਣੀ। ਬੀਬੀ ਤਰਨਜੀਤ ਕੌਰ ਲੁਧਿਆਣਾ, ਪਰਿਵਾਰ ਦੀ ਚੜ੍ਹਦੀ ਕਲਾ ਤੇ ਅਰੋਗਤਾ, ਕਾਰੋਬਾਰਾਂ ਦੀ ਦਾਤ। ਕਾਕਾ ਪ੍ਰਭਜੀਤ ਸਿੰਘ ਸੁਪੁੱਤਰ ਦਲਜਿੰਦਰ ਸਿੰਘ ਸਿਰਸਲਾ, ਵਿਦੇਸ਼ ਵੀਜ਼ੇ ਦੀ ਦਾਤ, ਬੱਚੇ ਨੂੰ ਵਿਦੇਸ਼ ਵੀਜ਼ੇ ਦੀ ਦਾਤ ਬਖਸ਼ਣੀ। ਬੀਬੀ ਰਾਮਦੇਵੀ ਸੁਪਤਨੀ ਸ੍ਰੀ ਸੰਜੀਵ ਜਿੰਦਲ, ਦੁਕਾਨ ਉਸਾਰੀ ਲੈਂਟਰ ਦੇ ਨਿਰਵਿਘਨ ਕਾਰਜ ਰਾਸ ਕਰਨੇ।